ਨਿੱਤ ਨਵਾਂ ਡੰਗ ਮਾਰੇ ਨਿੱਤ ਦੇ ਮੁਸਾਫਰਾਂ ਦੇ, ਬਣ ਕੇ ਨਾਗਣੀ ਲੜ ਗਈ ਨੀ ਸੁਰਮਾ ਪੰਜ ਰੱਤੀਆਂ, ਪਾ ਕੇ ਮੋੜ 'ਤੇ ਖੜ੍ਹਗੀ ਨੀ ਸੁਰਮਾ ਪੰਜ ਰੱਤੀਆਂ। ਨਿੱਤ ਦੀ ਤਰ੍ਹਾਂ ਖੜੋ ਗਈ ਜਾ ਕੇ ਪਹਿਰੇਦਾਰਾਂ ਵਾਂਗੂ, ਰਤਾ ਨਾ ਕੀਤੀ ਘੌਲ, ਚੰਨਾ ਮੈਂ ਤੇਰਾ ਨਾਂ ਭੁੱਲ ਗਈ, ਪੈਣ ਕਾਲਜੇ ਹੌਲ। ਉਹ ਹੈ ਕਿ ਰਾਹੇ ਰਾਹੇ ਜਾਂਦਾ ਆ ਕੀ ਲੋਹੜਾ ਮਾਰ ਗਿਓ, ਸਾਨੂੰ ਨਿੱਕਾ ਜਿਹਾ ਕਰਕੇ ਮਖੌਲ। ਹਾਂ। ਚੰਨਾ ਮੈਂ ਤੇਰਾ ਨਾਂ ਭੁੱਲ ਗਈ, ਪੈਣ ਕਾਲਜੇ ਹੌਲ, ਚੰਨਾ ਮੈਂ ਤੇਰਾ ਕਹਿੰਦਾ, ਨਿੱਤ ਨਵਾਂ ਡੰਗ ਮਾਰੇ ਨਿੱਤ ਦੇ ਮੁਸਾਫਰਾਂ ਦੇ, ਬਣ ਕੇ ਨਾਗਣੀ ਲੜ ਗਈ ਨੀ ਸੁਰਮਾ ਪੰਜ ਰੱਤੀਆਂ, ਪਾ ਕੇ ਮੋੜ 'ਤੇ ਖੜ੍ਹਗੀ ਨੀ ਸੁਰਮਾ ਪੰਜ ਰੱਤੀਆਂ।
ਨਾਂ ਭੁੱਲ ਗਈ। ਬੜਾ ਮਸ਼ਹੂਰ ਹੋਇਆ ਸੀ।
ਉਹ ਕਹਿੰਦੀ, ਦਿਨ ਚੜ੍ਹਦੇ ਨਾਲ ਸੁਪਨਾ ਆਇਆ, ਦਿਲ ਦੇ ਮਹਿਰਮ ਆਣ ਜਗਾਇਆ, ਪਰ ਤਤੜੀ ਨੂੰ ਕੁਝ ਨਜ਼ਰ ਨਾ ਆਇਆ। ਨਿੱਤ ਦੀ ਤਰ੍ਹਾਂ ਖੜੋ ਗਈ ਜਾ ਕੇ ਪਹਿਰੇਦਾਰਾਂ ਵਾਂਗੂ, ਰਤਾ ਨਾ ਕੀਤੀ ਘੌਲ, ਚੰਨਾ ਮੈਂ ਤੇਰਾ ਨਾਂ ਭੁੱਲ ਗਈ, ਪੈਣ ਕਾਲਜੇ ਹੌਲ। ਉਹ ਅੱਗੋਂ ਕਹਿੰਦਾ, ਮੁੱਠ ਵਿੱਚ ਜਾਨ ਮੇਰੀ ਮੁਟਿਆਰੇ, ਮੈਂ ਦਿਲ ਨੂੰ ਲਾ ਬੈਠਾ ਲਾਰੇ, ਨੈਣ ਤੇਰੇ ਨਿੱਤ ਭਰਨ ਹੰਗਾਰੇ। ਦੇਖ ਲੈ ਜਵਾਨੀ ਸਾਡੀ ਤੇਰੇ ਵੱਲ ਦੇਖ ਦੇਖ ਸਿੱਟਿਆਂ ਦੇ ਬੂਰ ਵਾਂਗੂ ਝੜ ਗਈ, ਨੀ ਸੁਰਮਾ ਪੰਜ ਰੱਤੀਆਂ, ਪਾ ਕੇ ਮੋੜ 'ਤੇ ਖੜ੍ਹਗੀ। ਉਹ ਫਿਰ ਅੱਗੋਂ ਕਹਿੰਦੀ ਆ, ਰਾਹ ਦੀ ਰੌਣਕ ਕਹਿਣ ਵਾਲਿਆ, ਦਿਲ ਵਿੱਚ ਵਸਦੇ ਰਹਿਣ ਵਾਲਿਆ, ਫੜ ਕੇ ਕਾਲਜਾ ਬਹਿਣ ਵਾਲਿਆ, ਘਰ ਵਿੱਚ ਚੋਰੀ ਚੋਰੀ ਹੋਣ ਸਲਾਹਾਂ, ਨਿੱਤ ਕਿਵੇਂ ਨਿਭਣਗੇ ਕੌਲ, ਚੰਨਾ ਮੈਂ ਤੇਰਾ ਨਾਂ ਭੁੱਲ ਗਈ, ਪੈਣ ਕਾਲਜੇ ਹੌਲ। ਤੇ ਆਖਰੀ ਅੰਤਰਾ ਫਿਰ ਸਦੀਕ ਕਹਿੰਦਾ, ਹੋਰ ਤਾਂ ਦੀਦਾਰ ਨੂੰ ਕੋਈ ਕੰਮ ਨਾ ਰਹਿ ਗਿਆ, ਪਿੰਡ ਦੇ ਚੁਰਾਹੇ ਵਿੱਚ ਆਣ ਕੇ ਬਹਿ ਗਿਆ, ਜੱਗ ਦਾ ਉਲਾਂਭਾ ਸਾਨੂੰ ਝੱਲਣਾ ਪੈ ਗਿਆ। ਸੱਚ ਜਾਣੀਂ ਬਿੱਲੋ ਤੇਰੇ ਰੂਪ ਦੀ ਖੁਮਾਰੀ ਸਾਨੂੰ ਭੰਗ ਦੇ ਪਿਆਲੇ ਵਾਂਗੂ ਚੜ੍ਹ ਗਈ। ਵਾਹ। ਨੀ ਸੁਰਮਾ ਪੰਜ ਰੱਤੀਆਂ, ਪਾ ਕੇ ਮੋੜ 'ਤੇ ਖੜ੍ਹਗੀ, ਨੀ ਸੁਰਮਾ ਪੰਜ ਰੱਤੀਆਂ।
ਵਾਹ, ਮਤਲਬ ਦੇਖੋ ਸਿੰਬਲ ਕਿਹੋ ਜਿਹਾ ਨਾ।
ਹਾਂ, ਆਹ ਲਾਈਨ ਦੇਖੋ, ਦੇਖ ਲੈ ਜਵਾਨੀ ਸਾਡੀ ਤੇਰੇ ਵੱਲ ਦੇਖ ਦੇਖ ਸਿੱਟਿਆਂ ਦੇ ਬੂਰ ਵਾਂਗੂ ਝੜ ਗਈ।
ਸਿੱਟਿਆਂ ਦੇ ਬੂਰ, ਮਤਲਬ ਕਿੱਡਾ, ਮਤਲਬ ਸਿੱਟਿਆਂ ਦੇ ਬੂਰ ਆਪਾਂ ਨੂੰ ਪਤਾ ਹੈ, ਆਪਾਂ ਪਿੰਡਾਂ ਵਾਲਿਆਂ ਨੂੰ ਪਤਾ ਵੀ ਮਾੜਾ ਜਿਹਾ ਐਂ ਹਿਲਾ ਦਿਓ ਤੇ ਐਂ ਝੜ ਜਾਂਦਾ ਹੈ ਨਾ।
ਮਾੜਾ ਜਿਹਾ ਹਿਲਾ ਦਿਓ ਸਾਰਾ।